ਛੋਟੇ ਛੋਟੇ ਰੈਸਟੋਰੈਂਟ ਚਲਾਉਂਦੇ ਆ, ਉਹ ਸਾਥੀ ਸਾਰੇ ਹੀ ਅੱਜ ਇੱਥੇ ਆਏ ਹੋਏ ਨੇ। ਤੁਸੀਂ ਸਾਰਿਆਂ ਨਾਲ ਗੱਲ ਕਰਕੇ ਅੱਜ ਇੱਥੇ ਸਮਰਥਨ ਇਸ ਕਰਕੇ ਕਰਨ ਆਏ ਆ ਕਿ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ 100 ਫੁੱਟੀ ਰੋਡ ਤੋਂ ਅਸੀਂ ਲੜਾਈ ਲੜ ਕੇ ਮੇਰੇ ਪਿਤਾ ਜੀ ਦੀ ਮਦਦ ਨਾਲ ਇਹਨਾਂ ਨੂੰ ਉੱਥੋਂ ਦਵੱਲਿਆ ਸੀ, ਆ ਟੋਇੰਗ ਵੈਨ ਵਾਲਾ। ਤੇ ਇੱਥੇ ਵੀ ਅਸੀਂ ਤੁਹਾਡੇ ਨਾਲ ਹੈ, ਜਿੱਥੇ ਤੱਕ ਸੰਘਰਸ਼ ਨੂੰ ਲੈ ਕੇ ਜਾਵਾਂਗੇ। ਮੇਰੇ ਪਿਤਾ ਜੀ ਵੀ ਦੱਸ ਕੇ ਗਏ ਆ, ਮੈਂ ਜਰਮਨ ਗਹਿਰੀ, 100 ਫੁੱਟੀ ਰੋਡ ਦੇ ਸਾਰੇ ਹੀ ਜਿੰਨੇ ਵਪਾਰੀ ਹੈ ਤੇ ਸਾਡੀ ਸਾਰੀ ਟੀਮ ਤੁਹਾਡੇ ਨਾਲ ਹੈ, ਜਿੱਥੇ ਤੱਕ ਲੈ ਕੇ ਜਾਣਾ ਹੈ, ਅਸੀਂ ਤੁਹਾਡੇ ਨਾਲ ਦਿਨ ਪਰ ਰਾਤ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਬਾਕੀ ਬੈਠੋ ਯਾਰ, ਚੱਲ ਕੇ ਸ਼ਾਬਾਸ਼।
ਦੇਵ ਸਿੰਘ ਜੀ ਗਿੱਲ।
ਚਲੋ।
ਬਹੁਤ ਹੀ ਸਤਿਕਾਰਯੋਗ ਵਪਾਰੀ ਵਰਗ ਦੇ ਨੁਮਾਇੰਦੇ, ਸਾਰੇ ਵਪਾਰੀ ਭਰਾ, ਵੱਖ-ਵੱਖ ਜਥੇਬੰਦੀਆਂ ਤੋਂ ਆਏ ਨੁਮਾਇੰਦੇ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਆਏ ਨੁਮਾਇੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅੱਜ ਜਿਹੜਾ ਵਪਾਰੀ ਵਰਗ ਜਿਹੜੇ ਏਸੀ 'ਚ ਬੈਠ ਕੇ ਆਪਦਾ ਕਾਰੋਬਾਰ ਕਰਦੇ ਆ, ਉਹ ਅੱਜ ਧੁੱਪ 'ਚ ਬੈਠੇ ਆ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਜਿਹੜੀਆਂ ਗੱਡੀਆਂ ਟੋ ਹੁੰਦੀਆਂ, ਉਹ ਤਾਂ ਜਿਹੜੇ ਬਾਹਰੋਂ ਪਿੰਡਾਂ ਵਾਲੇ ਆਉਂਦੇ ਆ ਜਾਂ ਕੋਈ ਹੋਰ ਖਰੀਦੋ ਫਰੋਖਤ ਕਰਨ ਆਉਂਦਾ, ਉਹਦੀਆਂ ਗੱਡੀਆਂ ਟੋ ਹੁੰਦੀਆਂ, ਪਰ ਇਹਨਾਂ ਨੇ ਲੜਾਈ ਉਸ ਗੱਡੀਆਂ